Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੋਣ ਵਾਲੇ ਸਾਰਸ ਮੇਲੇ ਨੂੰ ਲੈ ਕੇ Ludhiana ਡਿਪਟੀ ਕਮਿਸ਼ਨਰ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ। ਦੱਸ ਦਈਏ ਕਿ ਹਿਮਾਂਸ਼ੂ ਜੈਨ, Ludhiana ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਇਹ ਮੇਲਾ ਚਾਰ ਅਕਤੂਬਰ ਤੋਂ ਬਾਰਾਂ ਅਕਤੂਬਰ ਤੱਕ ਚੱਲੇਗਾ, ਜਿਹਦੇ ਵਿੱਚ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਸਮੇਤ ਹੋਰ ਗਾਇਕ ਹਿੱਸਾ ਲੈਣਗੇ। ਉਹਨਾਂ ਨੇ ਦੱਸਿਆ, ਇਸ ਮੇਲੇ ਦੇ ਵਿੱਚੋਂ ਜਿਹੜਾ ਵੀ ਪੈਸਾ ਇਕੱਠਾ ਹੋਵੇਗਾ, ਸਾਰਾ ਹੜ੍ਹ ਪੀੜਤਾਂ ਨੂੰ ਸਮਰਪਿਤ ਕੀਤਾ ਜਾਵੇਗਾ। ਉੱਥੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ Ludhiana ਦੇ ਪਿੰਡ ਸਸਰਾਲੀ ਦੇ ਬੰਨ ਨੂੰ ਲੈ ਕੇ ਵੀ ਦੱਸਿਆ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇੱਕ ਦੋ ਘਰਾਂ ਤੋਂ ਇਲਾਵਾ ਫਸਲਾਂ ਖਰਾਬ ਜ਼ਰੂਰ ਹੋਈਆਂ ਨੇ, ਜਿਸ ਨੂੰ ਲੈ ਕੇ ਗਿਰਦਾਵਰੀ ਵੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਜੋ ਵੀ ਨੁਕਸਾਨ ਹੋਵੇਗਾ ਪ੍ਰਸ਼ਾਸਨ ਵੱਲੋਂ ਭਰਿਆ ਜਾਵੇਗਾ। ਸੋ ਦੱਸ ਦਈਏ ਕਿ Ludhiana ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੁਧਿਆਣੇ ਦੇ ਪੀਏਯੂ ਦੇ ਵਿੱਚ ਸਾਰਸ ਮੇਲਾ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੌਰਾਨ ਜਿੰਨੀ ਵੀ ਕਲੈਕਸ਼ਨ ਹੋਵੇਗੀ, ਜੋ ਵੀ ਪੈਸਾ ਇਕੱਠਾ ਹੋਵੇਗਾ, ਉਹ ਸਾਰਾ ਕੁਝ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੜ੍ਹ ਪੀੜਤਾਂ ਨੂੰ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਾਰਸ ਫੈਸਟੀਵਲ ਜੋ ਹੈ ਉਹ ਚਾਰ ਅਕਤੂਬਰ ਤੋਂ ਲੈ ਕੇ ਤੇ ਬਾਰਾਂ ਬਾਰਾਂ ਅਕਤੂਬਰ ਤੱਕ ਹੋਊਗਾ ਤੇ ਇਹਦੇ ਵਿੱਚ ਅ, ਅ, ਗੁਰਦਾਸ ਮਾਨ ਜੀ ਸਾਹਿਬ ਉਹ ਓਪਨਿੰਗ ਕਰਨਗੇ ਤੇ ਵੱਖ-ਵੱਖ ਪੰਜਾਬ ਦੇ ਫੇਮਸ ਆਰਟਿਸਟ ਔਰ ਪੂਰੀ ਇੰਡੀਆ ਤੋਂ ਫੇਮਸ ਆਰਟਿਸਟ ਇੱਥੇ ਆ ਰਹੇ ਨੇ ਔਰ ਆਪਣਾ ਆ ਕੇ ਉਹ ਇੱਥੇ ਕਲਾ ਦਾ ਪ੍ਰਦਰਸ਼ਨ ਕਰਨਗੇ। ਇੱਥੇ ਇੱਕ ਗੱਲ ਅ, ਮੈਂ ਸਾਰਿਆਂ ਨੂੰ ਬੇ- ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਵੀ ਜੋ ਵੀ ਇਸ ਤੋਂ ਪ੍ਰੋਸੀਡ ਜਾਂ ਟਿਕਟਾਂ ਦੇ ਰਾਹੀਂ ਜਾਂ ਜੋ ਵੀ ਇਸ ਇਸ ਤੋਂ ਕਲੈਕਸ਼ਨ ਹੋਊਗੀ, ਉਹ ਸਾਰੀ ਦੀ ਸਾਰੀ ਹੜ੍ਹਾਂ ਦੇ ਜਿਹੜੇ ਪੀੜਿਤ ਨੇ, ਫਲੱਡ ਵਿਕਟਿਮਸ ਨੇ, ਉਹਨਾਂ ਦੇ ਵਾਸਤੇ ਅਸੀਂ ਉਹਨੂੰ ਯੂਜ਼ ਕਰਾਂਗੇ ਤੇ ਉਹਦੇ ਕਰਕੇ ਤਾਂ ਕਿ ਉਹਨਾਂ ਦਾ ਜਿਹੜਾ ਅ, ਅੱਜ ਪੰਜਾਬ ਸਰਕਾਰ ਵੱਲੋਂ ਮਿਸ਼ਨ ਵੀ ਲਾਂਚ ਕੀਤਾ ਗਿਆ, ਮਿਸ਼ਨ ਚੜ੍ਹਦੀ ਕਲਾ, ਤੇ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਅੱਛਾ ਸਰ, ਕੁਝ ਕੁ ਏਰੀਆ ਜਿਹੜਾ ਅ, ਲੁਧਿਆਣੇ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਹੜ੍ਹਾਂ ਕਰਕੇ, ਸੋ ਹੁਣ ਉੱਥੇ ਕੀ ਸਿਚੁਏਸ਼ਨ ਹੈਗੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਕੰਪਨਸੇਸ਼ਨ ਦੇਣ ਲਈ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀਆਂ ਜੀ?
ਸੋ ਅ, ਜਿਹੜਾ ਸਾਡਾ ਅ, ਧੂਸੀ ਬੰਦ ਦੇ ਨਾਲ ਨਾਲ ਲੱਗਦਾ ਕੁਝ ਏਰੀਆ ਸੀਗਾ, ਉੱਥੇ ਜਿਹੜਾ ਬੰਦ ਦੇ ਅੰਦਰ ਵਾਲਾ ਏਰੀਆ ਉਹ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਜਿਹੜਾ ਬੰਦ ਦੇ ਅੰਦਰ ਵਾਲਾ ਏਰੀਆ ਕਾਫੀ ਪ੍ਰਭਾਵਿਤ ਹੋ ਗਿਆ ਸੀ, ਜਿਸ ਕਰਕੇ ਉਹ ਅ, ਉੱਥੇ ਫਸਲਾਂ ਦਾ ਨੁਕਸਾਨ ਹੋਇਆ। ਬਟ ਜਿਹੜਾ ਬੰਦ ਤੋਂ ਬਾਹਰ ਵਾਲਾ ਏਰੀਆ ਸੀਗਾ, ਉੱਥੇ ਅ, ਪਾਣੀ ਦੀ ਡਾਫ ਲੱਗ ਰਹੀ ਹੈ, ਬਟ ਜਾਨ ਔਰ ਮਾਲ ਦਾ ਖਤਰਾ ਹਜੇ ਕੋਈ ਵੀ ਨਹੀਂ ਹੈਗਾ ਤੇ ਜਾਨ ਕਿਸੇ ਦੀ ਵੀ ਜਾਨ ਦਾ ਖਤਰਾ ਹਜੇ ਕੋਈ ਨਹੀਂ ਹੈਗਾ। ਮਸ਼ੀਨਾਂ ਵੀ ਉੱਥੇ ਲਾਈਆਂ ਹੋਈਆਂ ਤੇ ਉੱਥੇ ਕੰਮ ਵੀ ਮੌਕੇ 'ਤੇ ਚੱਲ ਰਿਹਾ ਤਾਂ ਜੋ ਜਲਦ ਤੋਂ ਜਲਦ ਸਿਚੁਏਸ਼ਨ 'ਤੇ ਕਾਬੂ ਪਾਇਆ ਜਾ ਸਕੇ।
ਜੀ ਸਰ, ਕੋਈ ਰੈਜ਼ੀਡੈਂਸ਼ੀਅਲ ਦਾ ਤਾਂ ਨਹੀਂ ਉੱਥੇ ਕੋਈ ਨੁਕਸਾਨ ਹੋਇਆ ਸੀ ਜਾਂ ਸਿਰਫ ਜ਼ਮੀਨਾਂ ਦੀ ਹੋਈ ਸੀ ਤੇ ਲੋਕਾਂ ਨੂੰ ਕੀ ਆਸ਼ਵਾਸਨ ਹੈ ਕਿ ਜਲਦੀ?
ਰੈਜ਼ੀਡੈਂਸ਼ੀਅਲ ਦਾ ਉੱਥੇ ਇੱਕ ਅ, ਗੁੱਜਰਾਂ ਦਾ ਘਰ ਸੀਗਾ, ਜਿਹੜਾ ਕੱਚਾ ਘਰ ਸੀਗਾ ਉੱਥੇ, ਉਹਦਾ ਨੁਕਸਾਨ ਜ਼ਰੂਰ ਹੋਇਆ ਤੇ ਇੱਕ ਕੋਈ ਕਿਸੇ ਨੇ ਕੋਈ ਕਮਰਾ ਬਣਾਇਆ ਸੀ ਆਰਜੀ ਉੱਥੇ, ਵੇ ਬ੍ਰਿਜ ਬਣਾਇਆ ਹੋਇਆ ਸੀਗਾ, ਉਹਦਾ ਵੀ ਨੁਕਸਾਨ ਹੋਇਆ। ਬਟ ਆਮ ਤੌਰ 'ਤੇ ਹੜ੍ਹ ਨੂੰ ਫਲੱਡ ਦੇ ਕਾਰਨ ਕਿਸੇ ਦਾ ਵੀ ਘਰ ਦਾ ਨੁਕਸਾਨ ਨਹੀਂ ਹੋਇਆ। ਹਾਂ, ਜਿਹੜੀ ਅ, ਜਿਹੜਾ ਮੀਂਹ ਪਿਆ, ਦੋ ਤਿੰਨ ਦਿਨ ਲਗਾਤਾਰ ਮੀਂਹ ਪਿਆ, ਉਹਦੇ ਕਰਕੇ ਕਾਫੀ ਜਿਹੜੇ ਕੱਚੇ ਮਕਾਨ ਸੀਗੇ ਜਾਂ ਜਿਨ੍ਹਾਂ ਦਾ ਨੁ- ਮਕਾਨਾਂ ਦਾ ਕੁਝ ਨੁਕਸਾਨ ਹੋਇਆ, ਉਹਦਾ ਸਰਵੇ ਪੂਰਾ ਚੱਲ ਰਿਹਾ ਤੇ ਉਹਨਾਂ ਨੂੰ ਪੂਰੀ ਜਿਹੜੀ ਐਸਡੀਆਰਐਫ ਦੀ ਕੰਪਨਸੇਸ਼ਨ ਹੈ, ਉਹ ਦਿੱਤੀ ਜਾਊਗੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।